ਜਿਉਂ-ਜਿਉਂ ਸਮਾਂ ਬਦਲ ਰਿਹਾ ਹੈ, ਲੋਕਾਂ ਦਾ ਜੀਵਨ ਸ਼ੈਲੀ, ਰੰਗ ਢੰਗ ਸਭ ਕੁਝ ਬਦਲ ਰਿਹਾ ਹੈ। ਲੋਕਾਂ ਦਾ ਖਾਣ ਪੀਣ ਬਦਲ ਰਿਹਾ ਹੈ। ਅੱਗੇ ਰਿਸ਼ਤੇ ਪਰਿਵਾਰਾਂ ਚੋਂ ਕਰਵਾਏ ਜਾਂਦੇ, ਨੇੜੇ ਨੇੜੇ ਹੁੰਦੇ, ਪਰ ਹੁਣ ਅੱਜ ਕੱਲ੍ਹ ਬਹੁਤੇ ਲੋਕਾਂ ਦੇ ਰਿਸ਼ਤੇ ਇੰਟਰਨੈਟ ਦੇ ਰਾਹੀਂ ਹੁੰਦੇ ਨੇ ਜਾਂ ਪਿਆਰ ਵਿਆਹਾਂ ਵਿੱਚ ਤਬਦੀਲ ਹੋ ਰਹੇ ਨੇ। ਮੈਟਰੀਮੋਨੀਅਲ ਸਾਈਟਸ ਦੇ ਰਾਹੀਂ ਇਹ ਰਿਸ਼ਤੇ ਹੁੰਦੇ ਨੇ। ਪਰ ਇਹ ਖਬਰ ਬਹੁਤ ਵੱਡੀ ਅਤੇ ਹੈਰਾਨੀਜਨਕ ਹੈ ਕਿ ਇੱਕ ਵਿਅਕਤੀ ਨੇ ਪੱਚੀ ਤੋਂ ਵੱਧ ਔਰਤਾਂ ਨੂੰ ਫਸਾਇਆ, ਠੱਗਿਆ ਅਤੇ ਉਹਨਾਂ ਦੇ ਨਾਲ ਸਰੀਰਕ ਸੰਬੰਧ ਵੀ ਬਣਾਏ, ਪਰ ਆਖਰਕਾਰ ਕਾਨੂੰਨ ਦੇ ਅੜਿੱਕੇ ਆ ਗਿਆ। ਕਿਉਂਕਿ ਪਿਛਲੇ ਕੁਝ ਕੁ ਸਾਲਾਂ ਤੋਂ ਮੈਟਰੀਮੋਨੀਅਲ ਸਾਈਟਸ ਦੇ ਉੱਤੇ ਬਹੁਤ ਸਾਰੇ ਮੁੰਡੇ ਕੁੜੀਆਂ ਆਪਣਾ ਨਾਮ ਦਰਜ ਕਰਦੇ ਆ, ਉਹਦੇ ਉੱਤੋਂ ਫਿਰ ਮੈਚ ਲੱਭਦੇ ਆ, ਪਰ ਕਈ ਵਾਰੀ ਇਹ ਮਿਸ ਮੈਚ ਵੀ ਹੋ ਜਾਂਦਾ ਹੈ। ਇਹਦੇ ਨਾਲ ਨਾਲ ਧੋਖਾਧੜੀ ਦੇ ਮਾਮਲੇ ਵੀ ਸਾਹਮਣੇ ਆ ਰਹੇ ਨੇ। ਇਹ ਲਗਾਤਾਰ ਇਹਨਾਂ ਮਾਮਲਿਆਂ 'ਚ ਵਾਧਾ ਵੀ ਦਰਜ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਹੈ ਮਹਾਰਾਸ਼ਟਰ ਦੇ ਪੁਣੇ ਤੋਂ ਸਾਹਮਣੇ ਆਇਆ। ਪੁਣੇ ਦੇ ਇੱਕ ਵਿਅਕਤੀ ਨੇ ਪੱਚੀ ਔਰਤਾਂ ਨਾਲ ਧੋਖਾਧੜੀ ਕੀਤੀ ਹੈ, ਉਹਨਾਂ ਤੋਂ ਪੈਸੇ ਹੜੱਪੇ ਨੇ, ਇੱਥੋਂ ਤੱਕ ਕਿ ਉਹਨਾਂ ਨਾਲ ਸਰੀਰਕ ਸੰਬੰਧ ਵੀ ਬਣਾਏ ਨੇ। ਦੋਸ਼ੀ ਦਾ ਨਾਮ ਫਿਰੋਜ਼ ਸ਼ੇਖ ਦੱਸਿਆ ਗਿਆ ਅਤੇ ਉਸ ਦੀ ਉਮਰ ਤਕਰੀਬਨ ਬੱਤੀ ਵਰ੍ਹੇ ਹੈ। ਜਾਣਕਾਰੀ ਮਿਲੀ ਹੈ ਕਿ ਇਹ ਕਹਾਣੀ, ਇਹ ਖਬਰ ਉਸ ਵਕਤ ਸਾਹਮਣੇ ਆਈ ਜਦੋਂ ਇੱਕ ਤਲਾਕਸ਼ੁਦਾ ਔਰਤ ਨੇ ਦੂਸਰੀ ਵਾਰੀ ਵਿਆਹ ਕਰਨ ਦੇ ਵਾਸਤੇ ਇੱਕ ਮੈਟਰੀਮੋਨੀਅਲ ਸਾਈਟ ਦੇ ਉੱਤੇ ਆਪਣਾ ਨਾਮ ਦਰਜ ਕੀਤਾ। ਫਿਰੋਜ਼ ਨੇ ਉਸ ਨੂੰ ਵੇਖਿਆ, ਉਹਦਾ ਨੰਬਰ ਲਿਆ, ਦੋਵਾਂ ਵਿਚਕਾਰ ਹੌਲੀ-ਹੌਲੀ ਗੱਲਬਾਤ ਸ਼ੁਰੂ ਹੋਈ, ਜਿਸ ਵਿੱਚ ਫਿਰੋਜ਼ ਨੇ ਕਿਹਾ ਕਿ ਉਹ ਮੁਸ਼ਕਲ ਸਥਿਤੀ ਵਿੱਚ ਫਸ ਚੁੱਕਿਆ। ਫਿਰੋਜ਼ ਨੇ ਉਸ ਨੂੰ ਆਪਣੇ ਬ੍ਰੇਨ ਟਿਊਮਰ ਅਤੇ ਕਾਰੋਬਾਰ ਵਿੱਚ ਸਮੱਸਿਆਵਾਂ ਦੇ ਬਹਾਨੇ ਬਣਾਏ ਅਤੇ ਫਿਰ ਔਰਤ ਤੋਂ ਕੁਝ ਪੈਸੇ ਵਸੂਲੇ। ਦੱਸਿਆ ਗਿਆ ਕਿ ਔਰਤ ਨੇ ਪਹਿਲਾਂ ਉਸ ਨੂੰ ਇੱਕ ਲੱਖ ਉਨਾਹਠ ਹਜ਼ਾਰ ਰੁਪਏ ਨਕਦੀ ਦਿੱਤੀ ਅਤੇ ਅੱਠ ਲੱਖ ਪੱਚੀ ਹਜ਼ਾਰ ਰੁਪਏ ਦੇ ਗਹਿਣੇ ਵੀ ਦੇ ਦਿੱਤੇ। ਜਦੋਂ ਔਰਤ ਨੇ ਵਿਆਹ ਬਾਰੇ ਪੁੱਛਿਆ ਕਿ ਆ ਵਿਆਹ ਕਰਾਈਏ, ਤਾਂ ਫਿਰੋਜ਼ ਟਾਲ ਮਟੋਲ ਕਰਨ ਲੱਗਿਆ। ਔਰਤ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕੀਤਾ ਅਤੇ ਫਿਰੋਜ਼ ਪੁਲਿਸ ਦੇ ਅੜਿੱਕੇ ਆ ਚੁੱਕਿਆ, ਗ੍ਰਿਫਤਾਰ ਕਰ ਲਿਆ। ਜਦੋਂ ਪੁੱਛਗਿੱਛ ਕੀਤੀ ਗਈ ਤਾਂ ਖੁਲਾਸਾ ਹੋਇਆ ਕਿ ਫਿਰੋਜ਼ ਨੇ ਇੱਕ ਇਸੇ ਔਰਤ ਨੂੰ ਨਹੀਂ ਠੱਗਿਆ, ਹੁਣ ਤੱਕ ਪੱਚੀ ਔਰਤਾਂ ਨਾਲ ਧੋਖਾ ਕਰ ਚੁੱਕਿਆ। ਔਰਤਾਂ ਬਦਨਾਮੀ ਦੇ ਡਰੋਂ ਮੂੰਹ ਬੰਦ ਕਰਦੀਆਂ ਸੀ, ਅੱਗੇ ਆਉਣਾ ਨਹੀਂ ਚਾਹੁੰਦੀਆਂ ਸੀ, ਪਰ ਪੁਲਿਸ ਨੇ ਉਹਨਾਂ ਨੂੰ ਅੱਗੇ ਆਉਣ ਦੀ ਅਪੀਲ ਕੀਤੀ ਹੈ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਕਿ ਫਿਰੋਜ਼ ਇੱਕ ਆਦਤਨ ਅਪਰਾਧੀ ਹੈ। ਇਹਦੇ ਤੋਂ ਪਹਿਲਾਂ ਵੀ ਉਸ ਦਾ ਨਾਮ ਇੰਦਾਪੁਰ ਵਿੱਚ ਇੱਕ ਧੋਖਾਧੜੀ ਦੇ ਮਾਮਲੇ ਵਿੱਚ ਆਇਆ ਸੀ। ਪੁਲਿਸ ਨੂੰ ਸ਼ੱਕ ਹੈ ਕਿ ਇਸ ਧੋਖਾਧੜੀ ਦੇ ਮਾਮਲੇ ਵਿੱਚ ਕਈ ਹੋਰ ਔਰਤਾਂ ਵੀ ਹੋ ਸਕਦੀਆਂ ਨੇ ਅਤੇ ਇਸ ਧੋਖਾਧੜੀ ਲਈ ਉਹਦੀ ਕੋਈ ਔਰਤ ਵੀ ਮਦਦ ਕਰ ਰਹੀ ਹੈ। ਇਹ ਵੀ ਸਾਹਮਣੇ ਆਇਆ ਕਿ ਫਿਰੋਜ਼ ਪਹਿਲਾਂ ਹੀ ਵਿਆਹਿਆ ਹੋਇਆ ਹੈ ਅਤੇ ਉਸ ਦੇ ਦੋ ਬੱਚੇ ਵੀ ਨੇ। ਜ਼ਰਾ ਬਚ ਕੇ ਮੋੜ ਤੋਂ।